ਸੁਰੇਸ਼ ਜੀ, ਇਹ ਤੁਸੀਂ ਇਸ ਪੂਰੇ ਮਾਮਲੇ ਦੇ ਉੱਤੇ ਕੀ ਦੇਖ ਰਹੇ ਹੋ ਕਿ ਜਦੋਂ ਕਰਜ਼ਾ ਕੋਈ ਨਹੀਂ ਵਾਪਸ ਕਰ ਪਾਉਂਦਾ, ਕੀ ਇਸ ਤਰੀਕੇ ਦੇ ਨਾਲ ਕਾਰਵਾਈ ਜਿਹੜੀ ਕੀਤੀ ਗਈ ਉਹ ਸਹੀ ਠਹਿਰਾਈ ਜਾ ਸਕਦੀ ਹੈ, ਜਿਵੇਂ ਸਮਾਨ ਇਹਨਾਂ ਦਾ ਬਾਹਰ ਕੱਢ ਦਿੱਤਾ ਗਿਆ?
ਅੱਛਾ ਜੀ, ਇਹ ਜਿਵੇਂ ਤੁਸੀਂ ਘਟਨਾ ਸੁਣਾਈ ਹੈ, ਕਾਫੀ ਮੰਦਭਾਗੀ ਘਟਨਾ ਹੈ ਔਰ ਪਰਿਵਾਰ ਨਾਲ ਮੇਰੀਆਂ ਜਿਹੜੀਆਂ ਦੁੱਖ ਭਰੀਆਂ ਗੱਲਾਂ ਜਿਹੜੀਆਂ ਉਹਨਾਂ ਦੇ ਨਾਲ ਸਾਂਝੀ ਕਰਦਾ ਔਰ ਪਰਮਾਤਮਾ ਉਹਨਾਂ ਨੂੰ ਤਾਕਤ ਬਖਸ਼ੇ। ਜਿਸ ਤਰੀਕੇ ਨਾਲ ਦੱਸਿਆ ਗਿਆ ਹੈ, ਇਹ ਬੜੀ ਦੁੱਖ ਵਾਲੀ ਗੱਲ ਹੈ ਕਿ ਇਹੋ ਜਿਹੇ ਹਾਲਾਤ ਦੇ ਵਿੱਚ ਬੈਂਕ ਨੇ ਐਸਾ ਕੋਈ ਕਰਤੱਵ ਕੀਤਾ ਹੈ ਕਿ ਸਮਾਨ ਚੱਕ ਕੇ ਬਾਹਰ ਸੁੱਟ ਦਿੱਤਾ ਹੈ ਔਰ ਪਰਿਵਾਰ ਦੇ ਬੱਚਿਆਂ ਨੂੰ ਜਾਂ ਔਰਤਾਂ ਨੂੰ ਘਰੋਂ ਬਾਹਰ ਕੱਢ ਕੇ ਉਹਦਾ ਪੋਜੈਸ਼ਨ ਜਿਹੜਾ ਲੈ ਲਿਆ। ਦੇਖੋ, ਬੈਂਕ ਦਾ ਠੀਕ ਹੈ ਕਿ ਬੈਂਕ ਨੇ ਆਪਣਾ ਕਰਜ਼ਾ ਦਿੱਤਾ ਹੋਇਆ ਵਾਪਸ ਲੈਣਾ ਹੈ ਔਰ ਬੈਂਕ ਦੇ ਕੋਲ ਇਹ ਮਾਰਗੇਜ ਵੀ ਡੈਫੀਨਿਟਲੀ ਮਕਾਨ ਹੋਏਗਾ, ਇਸ 'ਚ ਕੋਈ ਦੋ ਰਾਏ ਨਹੀਂ ਹੈ। ਲੇਕਿਨ ਇਹ ਵੀ ਠੀਕ ਦੇਖ ਦੇਖਣਾ ਪਏਗਾ ਦੂਸਰੇ ਪਾਸੇ ਬੈਂਕ ਨੂੰ ਕਿ ਜੇ ਪਰਿਵਾਰ ਦੇ ਕੋਲ ਕੋਈ ਵੀ ਆਮਦਨ ਦਾ ਸੋਰਸ ਨਹੀਂ ਹੈ ਔਰ ਵਿਚਾਰੀਆਂ ਦੋ ਔਰਤਾਂ ਨੇ, ਇੱਕ ਛੋਟਾ ਬੱਚਾ ਹੈ, ਤੇ ਇਸ ਦੇ ਵਿੱਚ ਕੋਈ ਨਾ ਕੋਈ ਜਿਹੜਾ ਹੈ ਇਹ ਸੋਚਣਾ ਚਾਹੀਦਾ ਹੈ ਕਿ ਇਸ ਦੇ ਵਿੱਚ ਅਸੀਂ ਸੋਸ਼ਲੀ ਕੀ।
ਸੁਰੇਸ਼ ਜੀ, ਇਹ ਤੁਸੀਂ ਇਸ ਪੂਰੇ ਮਾਮਲੇ ਦੇ ਉੱਤੇ ਕੀ ਦੇਖ ਰਹੇ ਹੋ ਕਿ ਜਦੋਂ ਕਰਜ਼ਾ ਕੋਈ ਨਹੀਂ ਵਾਪਸ ਕਰ ਪਾਉਂਦਾ, ਕੀ ਇਸ ਤਰੀਕੇ ਦੇ ਨਾਲ ਕਾਰਵਾਈ ਜਿਹੜੀ ਕੀਤੀ ਗਈ ਉਹ ਸਹੀ ਠਹਿਰਾਈ ਜਾ ਸਕਦੀ ਹੈ, ਜਿਵੇਂ ਸਮਾਨ ਇਹਨਾਂ ਦਾ ਬਾਹਰ ਕੱਢ ਦਿੱਤਾ ਗਿਆ?
ਅੱਛਾ ਜੀ, ਇਹ ਜਿਵੇਂ ਤੁਸੀਂ ਘਟਨਾ ਸੁਣਾਈ ਹੈ, ਕਾਫੀ ਮੰਦਭਾਗੀ ਘਟਨਾ ਹੈ ਔਰ ਪਰਿਵਾਰ ਨਾਲ ਮੇਰੀਆਂ ਜਿਹੜੀਆਂ ਦੁੱਖ ਭਰੀਆਂ ਗੱਲਾਂ ਜਿਹੜੀਆਂ ਉਹਨਾਂ ਦੇ ਨਾਲ ਸਾਂਝੀ ਕਰਦਾ ਔਰ ਪਰਮਾਤਮਾ ਉਹਨਾਂ ਨੂੰ ਤਾਕਤ ਬਖਸ਼ੇ। ਜਿਸ ਤਰੀਕੇ ਨਾਲ ਦੱਸਿਆ ਗਿਆ ਹੈ, ਇਹ ਬੜੀ ਦੁੱਖ ਵਾਲੀ ਗੱਲ ਹੈ ਕਿ ਇਹੋ ਜਿਹੇ ਹਾਲਾਤ ਦੇ ਵਿੱਚ ਬੈਂਕ ਨੇ ਐਸਾ ਕੋਈ ਕਰਤੱਵ ਕੀਤਾ ਹੈ ਕਿ ਸਮਾਨ ਚੱਕ ਕੇ ਬਾਹਰ ਸੁੱਟ ਦਿੱਤਾ ਹੈ ਔਰ ਪਰਿਵਾਰ ਦੇ ਬੱਚਿਆਂ ਨੂੰ ਜਾਂ ਔਰਤਾਂ ਨੂੰ ਘਰੋਂ ਬਾਹਰ ਕੱਢ ਕੇ ਉਹਦਾ ਪੋਜੈਸ਼ਨ ਜਿਹੜਾ ਲੈ ਲਿਆ। ਦੇਖੋ, ਬੈਂਕ ਦਾ ਠੀਕ ਹੈ ਕਿ ਬੈਂਕ ਨੇ ਆਪਣਾ ਕਰਜ਼ਾ ਦਿੱਤਾ ਹੋਇਆ ਵਾਪਸ ਲੈਣਾ ਹੈ ਔਰ ਬੈਂਕ ਦੇ ਕੋਲ ਇਹ ਮਾਰਗੇਜ ਵੀ ਡੈਫੀਨਿਟਲੀ ਮਕਾਨ ਹੋਏਗਾ, ਇਸ 'ਚ ਕੋਈ ਦੋ ਰਾਏ ਨਹੀਂ ਹੈ। ਲੇਕਿਨ ਇਹ ਵੀ ਠੀਕ ਦੇਖ ਦੇਖਣਾ ਪਏਗਾ ਦੂਸਰੇ ਪਾਸੇ ਬੈਂਕ ਨੂੰ ਕਿ ਜੇ ਪਰਿਵਾਰ ਦੇ ਕੋਲ ਕੋਈ ਵੀ ਆਮਦਨ ਦਾ ਸੋਰਸ ਨਹੀਂ ਹੈ ਔਰ ਵਿਚਾਰੀਆਂ ਦੋ ਔਰਤਾਂ ਨੇ, ਇੱਕ ਛੋਟਾ ਬੱਚਾ ਹੈ, ਤੇ ਇਸ ਦੇ ਵਿੱਚ ਕੋਈ ਨਾ ਕੋਈ ਜਿਹੜਾ ਹੈ ਇਹ ਸੋਚਣਾ ਚਾਹੀਦਾ ਹੈ ਕਿ ਇਸ ਦੇ ਵਿੱਚ ਅਸੀਂ ਸੋਸ਼ਲੀ ਕੀ।
ਸੁਰੇਸ਼ ਜੀ, ਇਹ ਤੁਸੀਂ ਇਸ ਪੂਰੇ ਮਾਮਲੇ ਦੇ ਉੱਤੇ ਕੀ ਦੇਖ ਰਹੇ ਹੋ ਕਿ ਜਦੋਂ ਕਰਜ਼ਾ ਕੋਈ ਨਹੀਂ ਵਾਪਸ ਕਰ ਪਾਉਂਦਾ, ਕੀ ਇਸ ਤਰੀਕੇ ਦੇ ਨਾਲ ਕਾਰਵਾਈ ਜਿਹੜੀ ਕੀਤੀ ਗਈ ਉਹ ਸਹੀ ਠਹਿਰਾਈ ਜਾ ਸਕਦੀ ਹੈ, ਜਿਵੇਂ ਸਮਾਨ ਇਹਨਾਂ ਦਾ ਬਾਹਰ ਕੱਢ ਦਿੱਤਾ ਗਿਆ?
ਅੱਛਾ ਜੀ, ਇਹ ਜਿਵੇਂ ਤੁਸੀਂ ਘਟਨਾ ਸੁਣਾਈ ਹੈ, ਕਾਫੀ ਮੰਦਭਾਗੀ ਘਟਨਾ ਹੈ ਔਰ ਪਰਿਵਾਰ ਨਾਲ ਮੇਰੀਆਂ ਜਿਹੜੀਆਂ ਦੁੱਖ ਭਰੀਆਂ ਗੱਲਾਂ ਜਿਹੜੀਆਂ ਉਹਨਾਂ ਦੇ ਨਾਲ ਸਾਂਝੀ ਕਰਦਾ। ਪਰਮਾਤਮਾ ਉਹਨਾਂ ਨੂੰ ਤਾਕਤ ਬਖਸ਼ੇ। ਜਿਸ ਤਰੀਕੇ ਨਾਲ ਦੱਸਿਆ ਗਿਆ ਹੈ, ਇਹ ਬੜੀ ਦੁੱਖ ਵਾਲੀ ਗੱਲ ਹੈ ਕਿ ਇਹੋ ਜਿਹੇ ਹਾਲਾਤ ਦੇ ਵਿੱਚ ਬੈਂਕ ਨੇ ਐਸਾ ਕੋਈ ਕਰਤੱਵ ਕੀਤਾ ਹੈ ਕਿ ਸਮਾਨ ਚੱਕ ਕੇ ਬਾਹਰ ਸੁੱਟ ਦਿੱਤਾ ਹੈ ਔਰ ਪਰਿਵਾਰ ਦੇ ਬੱਚਿਆਂ ਨੂੰ ਜਾਂ ਔਰਤਾਂ ਨੂੰ ਘਰੋਂ ਬਾਹਰ ਕੱਢ ਕੇ ਉਹਦਾ ਪੋਜੈਸ਼ਨ ਜਿਹੜਾ ਲੈ ਲਿਆ। ਦੇਖੋ, ਬੈਂਕ ਦਾ ਠੀਕ ਹੈ ਕਿ ਬੈਂਕ ਨੇ ਆਪਣਾ ਕਰਜ਼ਾ ਦਿੱਤਾ ਹੋਇਆ ਵਾਪਸ ਲੈਣਾ ਹੈ ਔਰ ਬੈਂਕ ਦੇ ਕੋਲ ਇਹ ਮਾਰਗੇਜ ਵੀ ਡੈਫੀਨਿਟਲੀ ਮਕਾਨ ਹੋਏਗਾ, ਇਸ 'ਚ ਕੋਈ ਦੋ ਰਾਏ ਨਹੀਂ ਹੈ। ਲੇਕਿਨ ਇਹ ਵੀ ਠੀਕ ਦੇਖ ਦੇਖਣਾ ਪਏਗਾ ਦੂਸਰੇ ਪਾਸੇ ਬੈਂਕ ਨੂੰ ਕਿ ਜੇ ਪਰਿਵਾਰ ਦੇ ਕੋਲ ਕੋਈ ਵੀ ਆਮਦਨ ਦਾ ਸੋਰਸ ਨਹੀਂ ਹੈ ਔਰ ਵਿਚਾਰੀਆਂ ਦੋ ਔਰਤਾਂ ਨੇ, ਇੱਕ ਛੋਟਾ ਬੱਚਾ ਹੈ, ਤੇ ਇਸ ਦੇ ਵਿੱਚ ਕੋਈ ਨਾ ਕੋਈ ਜਿਹੜਾ ਹੈ ਇਹ ਸੋਚਣਾ ਚਾਹੀਦਾ ਹੈ ਕਿ ਇਸ ਦੇ ਵਿੱਚ ਅਸੀਂ ਸੋਸ਼ਲੀ ਕੀ।